ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਚ ਤਾ ਪਰੁ ਜਾਣੀਐ ਜਾ ਰਿਦੈ ਸਚਾ ਹੋਇ। ਕੂੜ ਕੀ ਮਲ ਉਤਰੇ ਤਨ ਕਰੇ ਹੱਛਾ ਧੋਇ। ਸੱਚ ਤਾਂ ਪਰੁ ਜਾਣੀਐ ਜਾ ਸੱਚ ਧਰੇ ਪਿਆਰ। ਨਾਉ ਸੁਣ ਮਨ ਰਹਸੀਏ ਤਾਂ ਪਾਏ ਮੋਖ ਦੁਆਰ। ਸੱਚ ਤਾਂ ਪਰੁ ਜਾਣੀਐ ਜਾ ਜੁਗਤ ਜਾਣੇ ਜੀਉ। ਧਰਤ ਕਾਇਆ ਸਾਧ ਕੇ ਵਿੱਚ ਦੇ ਕਰਤਾ ਬੀਉ। ਸੱਚ ਤਾਂ ਪਰੁ ਜਾਣੀਐ ਜਾ ਸਿੱਖ ਸੱਚੀ ਲੇ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰੁ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ। ਸਤਿਗੁਰ ਨਾਮ ਪੁੱਛ ਕੇ ਬਹਿ ਰਹੇ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੇ ਧੋਏ। ਨਾਨਕ ਬਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਸੱਚ ਸਭਨਾ ਹੋਏ ਦਾਰੂ ਪਾਪ ਕੱਢੇ ਧੋਏ। ਨਾਨਕ ਬਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਇਹ ਸ਼ਬਦ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਆਸਾ ਦੀ ਵਾਰ ਦੇ ਵਿੱਚ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 468 ਤੇ ਸੁਸ਼ੋਭਿਤ ਹੈ। ਸੱਚ ਕੀ ਹੈ? ਸੱਚ ਜਿੰਨੀ ਦੇਰ ਤੱਕ ਅਸੀਂ ਉਸ ਸੱਚ ਦੇ ਪ੍ਰਕਾਸ਼ ਨੂੰ ਦੇਖ ਨਹੀਂ ਲੈਂਦੇ, ਉਸ ਜੋਤ ਦੇ ਨਾਲ ਜੋਤ ਸਾਡੀ ਮਿਲ ਨਹੀਂ ਜਾਂਦੀ, ਸਾਨੂੰ ਕੁਛ ਵੀ ਸੱਚ ਦਾ ਪਤਾ ਨਹੀਂ ਲੱਗਦਾ, ਕਿਉਂਕਿ ਸੱਚ ਜਿਹੜਾ ਉਹਨੂੰ ਸਦਾ ਹੀ ਕਾਇਮ ਰਹਿਣਾ ਹੈ। ਇਹ ਨਹੀਂ ਕਿ ਅੱਜ ਹੈ ਕੱਲ੍ਹ ਨੂੰ ਨਹੀਂ ਹੋਵੇਗਾ, ਜਾਂ ਪਹਿਲਾਂ ਸੀ ਅੱਜ ਨਹੀਂ ਹੈ। ਇਹ ਸਾਰੀ ਹੀ ਦੁਨੀਆ ਜਿਹੜੀ ਹੈ ਇਹ ਉਸ ਪਰਮਾਤਮਾ ਤੋਂ ਉਸ ਨੇ ਇਸ ਨੂੰ ਸਾਜਿਆ ਹੈ। ਇਹ ਸਾਰੀ ਦੀ ਸਾਰੀ ਸ੍ਰਿਸ਼ਟੀ ਉਸ ਦੀ ਛਾਂ ਹੈ। ਜਲ ਥਲ ਮਹੀਅਲ ਰਹਿਆ ਭਰਪੂਰੇ। ਔਰ ਉਸਨੇ ਸ੍ਰਿਸ਼ਟੀ ਸਾਜ ਕੇ ਕਣ ਕਣ ਦੇ ਵਿੱਚ ਆਪ ਬਿਰਾਜਮਾਨ ਨਿਰਲੇਪ ਹੋ ਕੇ ਬੈਠਾ ਹੈ। ਉਸ ਸੱਚ ਨੂੰ ਕਿਵੇਂ ਪਛਾਣਨਾ ਹੈ, ਕਿਵੇਂ ਜਾਣਨਾ ਹੈ? ਕਿਉਂਕਿ ਸੱਚ ਜਿਹੜਾ ਇੱਕ ਸਿਮਰਨ ਉਸ ਪ੍ਰਭੂ ਦਾ ਨਾਮ, ਜਪ ਤਪ ਉਸ ਦੇ ਨਾਮ ਦਾ, ਉਹ ਇੰਨਾ ਪਵਿੱਤਰ ਹੈ ਕਿ ਜਿਸ ਨੇ ਕੀਤਾ ਜਾਂ ਜਿਸ ਨੇ ਉਸ ਨੂੰ ਜਾਣ ਲਿਆ, ਉਸ ਨੂੰ ਕਦੀ ਰੋਗ ਹੀ ਨਹੀਂ ਲੱਗਦਾ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਸਾਰੇ ਰੋਗਾਂ ਦਾ ਜਿਹੜਾ ਇਲਾਜ ਹੈ ਉਹ ਨਾਮ ਹੈ, ਪਰਮਾਤਮਾ ਦਾ ਸਿਮਰਨ ਹੈ। ਜਿਹੜਾ ਵੀ ਕੋਈ ਪਾਪ ਹੈ ਉਹ ਉਸ ਵੇਲੇ ਖਤਮ ਸਾਰੇ ਆਟੋਮੈਟਿਕਲੀ ਹੋ ਜਾਂਦੇ ਹੈ ਜਦੋਂ ਜੀਵ ਉਸ ਦੇ ਰਸਤੇ ਤੇ, ਮਾਰਗ ਤੇ ਉਸ ਗੁਰਮੁਖ ਦੀ ਸਿੱਖ ਲੈ ਕੇ ਚੱਲ ਪੈਂਦਾ ਹੈ। ਉਸ ਨੂੰ ਜੀਵਨ ਦੀ ਜਾਚ ਆ ਜਾਂਦੀ ਹੈ, ਉਸ ਨੂੰ ਬੋਲਣਾ, ਉੱਠਣਾ ਸਭ ਕੁਛ ਆ ਜਾਂਦਾ। ਸੋ ਸਾਰੇ ਰੋਗਾਂ ਦਾ ਜਿਹੜਾ ਇਲਾਜ ਹੈ ਉਹ ਪਰਮਾਤਮਾ ਦਾ ਸਿਮਰਨ ਹੈ। ਇਸੇ ਕਰਕੇ ਬਾਣੀ ਨੇ ਕਹਿ ਦਿੱਤਾ, ਚਿੰਤਾ ਚਿਖਾ ਇੱਕ ਬਰੋਬਰ, ਚਿਖਾ ਦੇ ਸਮਾਨ ਹੈ। ਸਾਰੇ ਰੋਗਾਂ ਦਾ ਜੋ ਪੈਦਾਇਸ਼ ਹੈ ਉਹ ਚਿੰਤਾ ਤੋਂ ਹੈ। ਜੀਵ ਨੂੰ ਚਿੰਤਾ ਕਾਹਦੀ ਹੈ? ਕਿ ਮੇਰੇ ਕੋਲ ਪਦਾਰਥ ਹੋਣ, ਮੇਰੇ ਕੋਲ ਅਹੁਦਾ ਹੋਵੇ, ਮੇਰੀ ਸਰਦਾਰੀ ਹੋਵੇ, ਮੈਂ ਮਾਲਕ ਕਹਾਵਾਂ, ਨੌਕਰ ਚਾਕਰ ਮੇਰੇ ਅੱਗੇ ਪਿੱਛੇ ਘੁੰਮਣ, ਮੇਰੀ ਘਰ ਦੇ ਵਿੱਚ ਜਿਹੜੀ ਟੌਰ ਟੱਪਾ ਹੋਵੇ, ਮੇਰਾ ਜਿਹੜਾ ਮੌਤ ਜਿਹੜੀ ਮੇਰੇ ਨੇੜੇ ਨਾ ਆਵੇ, ਮੈਂ ਸਦਾ ਹੀ ਕਾਇਮ ਰਹਾਂ। ਮੌਤ ਦਾ ਡਰ ਸਭ ਤੋਂ ਵੱਡਾ ਇਹਨੂੰ। ਇਸ ਕਰਕੇ ਇਹ ਜਿਹੜੀ ਚਿੰਤਾ ਹੈ, ਜਿਸ ਨੇ ਸੱਚ ਨੂੰ ਪਛਾਣ ਲਿਆ ਉਹਨੂੰ ਚਿੰਤਾ ਹੀ ਕੋਈ ਨਹੀਂ, ਕਿਉਂਕਿ ਉਹ ਤਾਂ ਉਹਦੇ ਵਿੱਚ ਮਿਲ ਗਿਆ, ਉਹਨੂੰ ਮਰਨਾ ਹੀ ਨਹੀਂਗਾ, ਉਹਨੂੰ ਤਾਂ ਅਮਰ ਹੋ ਜਾਣਾ। ਤੇ ਜਿਨ੍ਹਾਂ ਨੇ ਇਹ ਮਰਨਾ ਹੈ ਉਹ ਜਮਾਂ ਦੇ ਵੱਸ ਪੈਣਾ ਹੈ। ਸੋ ਇਸ ਕਰਕੇ ਉਹ ਕਹਿੰਦੇ ਵੀ ਸਰਬ ਰੋਗ ਕਾ ਔਖਦ ਨਾਮ, ਪੰਜਵੇਂ ਪਾਤਸ਼ਾਹ ਕਹਿ ਰਹੇ ਹੈ ਕਿ ਸਾਰੇ ਰੋਗਾਂ ਦਾ ਜਿਹੜਾ ਦਾਰੂ ਹੈ ਉਹ ਪਰਮਾਤਮਾ ਦਾ ਨਾਮ ਹੈ। ਜੇਕਰ ਪਰਮਾਤਮਾ ਦਾ ਨਾਮ ਅਸੀਂ ਸਿਮਰਾਂਗੇ, ਰੋਗ ਜਿਹੜੇ ਸਾਨੂੰ ਲੱਗਦੇ ਕਿੱਥੋਂ ਹੈ? ਰੋਗ ਜਿਹੜੇ ਹੈ ਉਹ ਤ੍ਰਿਸ਼ਨਾ ਦਾ ਰੋਗ ਹੈ, ਵਾਸ਼ਨਾ ਦਾ ਰੋਗ ਹੈ, ਅਸੀਂ ਹੰਕਾਰ ਕਰਦੇ ਹਾਂ, ਨਿੰਦਾ ਹੈ, ਲੋਭ ਹੈ ਸਾਡੇ 'ਚ, ਝੂਠ ਹੈ, ਕ੍ਰੋਧ ਹੈ, ਮੋਹ ਹੈ। ਮੋਹ ਕਰਕੇ ਸਾਨੂੰ ਸਾਰੇ ਦੁੱਖ ਲੱਗ ਰਹੇ ਹੈ। ਔਰ ਜਦੋਂ ਦੁੱਖ ਲੱਗਦੇ ਹੈ ਤਾਂ ਫਿਰ ਸਾਡੇ ਵਿੱਚ ਰੋਗ ਜਿਹੜੇ ਪਨਪਦੇ ਹੈ। 90% ਜਿਹੜੇ ਰੋਗ ਹੈ ਉਹ ਮਨ ਤੋਂ ਉਪਜਦੇ ਹੈ ਤੇ ਚਿੰਤਾ ਵੀ ਮਨ ਨੂੰ ਹੀ ਹੁੰਦੀ ਹੈ। 10% ਜਿਹੜੇ ਰੋਗ ਆ ਤਨ ਦੇ ਹੋ ਸਕਦੇ ਹੈ, ਉਹ ਵੀ ਉਦੋਂ ਹੁੰਦੇ ਹੈ ਜਦੋਂ ਮਨ ਬੋਝਲ ਹੋ ਜਾਂਦਾ, ਫਿਰ ਤਨ ਦੇ ਉੱਤੇ ਬਾਹਰ ਆ ਕੇ ਉਹ ਰੋਗ ਦੇ ਵਿੱਚ ਪ੍ਰਗਟ ਹੋ ਜਾਂਦੇ ਹੈ। ਸੋ ਪਰਮਾਤਮਾ ਦੇ ਸਿਮਰਨ ਦੇ ਵਿੱਚ ਐਡਾ ਵੱਡਾ ਗੁਣ ਹੈ, ਜਿਨ੍ਹਾਂ ਨੇ ਉਸ ਨੂੰ ਧਿਆਇਆ, ਸੱਚ ਨੂੰ ਪਛਾਣਿਆ, ਉਹਨਾਂ ਨੂੰ ਕਦੀ ਰੋਗ ਨਹੀਂ ਲੱਗਾ। ਉਹਨਾਂ ਨੂੰ ਦੁਨੀਆ ਦੇ ਪਦਾਰਥਾਂ ਦਾ ਮੋਹ ਹੀ ਨਹੀਂ ਹੁੰਦਾ, ਕਿਉਂਕਿ ਉਹ ਤਾਂ ਇਸ ਤਨ ਦੀ ਪਰਵਾਹ ਨਹੀਂ ਕਰਦੇ, ਛੱਡ ਕੇ ਹਰ ਟਾਈਮ ਉਹ ਤਾਂ ਉਸ ਪਰਮਾਤਮਾ ਦੇ ਨਾਲ ਪ੍ਰੇਮ ਦਾ ਬੰਧਨ ਪਾ ਕੇ ਬੈਠੇ ਹੈ। ਤੇ ਦੁਨੀਆ ਮਮਤਾ ਦੇ ਵਿੱਚ ਤੁਰੀ ਫਿਰਦੀ ਹੈ। ਇਸ ਕਰਕੇ ਉਹ ਕਹਿੰਦੇ ਵੀ ਜਿਹੜੇ ਡਾਕਟਰ ਆ, ਵੈਦ ਆ, ਉਹ ਕਹਿੰਦੇ ਵੀ ਰੋਗ ਨੂੰ ਅਸੀਂ ਪਛਾਣ ਲਿਆ, ਪਰ ਰੋਗ ਤਾਂ ਤਾਂ ਪਛਾਣ ਹੋਊਗਾ ਜੇ ਪਹਿਲਾਂ ਉਹ ਆਪਣੇ ਆਪ ਨੂੰ ਜਾਣ ਲੈਣ। ਜਿਸ ਵੈਦ ਨੂੰ ਆਪਣਾ ਹੀ ਨਹੀਂ ਪਤਾ, ਉਹ ਦੂਜੇ ਦੇ ਰੋਗ ਨੂੰ ਕੀ ਜਾਣੂਗਾ? ਸੋ ਇਸ ਕਰਕੇ ਦੂਸਰੇ ਪਾਤਸ਼ਾਹ ਸਮਝਾ ਰਹੇ ਆ ਮਲਾਰ ਰਾਗ ਦੇ ਵਿੱਚ, ਵੈਦਾ ਵੈਦ ਸਵੈਦ ਤੋਂ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲੈ ਜਿਤ ਵੰਗੇ ਰੋਗ ਕਾਣ। ਕਹਿੰਦੇ ਰੋਗ ਜਿਹੜੇ ਹੈ ਉਹ ਤਾਂ ਉਸ ਵੇਲੇ ਖਤਮ ਹੋ ਜਾਣੇ ਆ ਜਦੋਂ ਤੂੰ ਨਾਮ ਦਾ ਦਾਰੂ ਲੱਭ ਲਿਆ। ਔਰ ਨਾਮ ਦਾ ਦਾਰੂ ਪਹਿਲਾਂ ਤੈਨੂੰ ਖੁਦ ਨੂੰ ਲੱਭਣਾ ਪੈਣਾ। ਤੂੰ ਦੂਸਰੇ ਦੇ ਰੋਗ ਠੀਕ ਕਰਦਾ ਪੈਂਦਾ, ਤੈਨੂੰ ਤਾਂ ਆਪਣੇ ਹੀ ਰੋਗ ਬਥੇਰੇ ਆ। ਜਿਨ੍ਹਾਂ ਨੇ ਇਸ ਦਾਰੂ ਦੀ, ਇਸ ਸੱਚ ਦੀ ਨਾਲ ਸਿਮਰ ਕੇ ਲਾਲਚ ਕਹਿੰਦੇ ਇਸ ਦਾ ਕਰ ਲਿਆ ਨਾਮ ਦਾ, ਉਹਨਾਂ ਨੂੰ ਰੋਗ ਕਾਹਦਾ? ਕਿਉਂਕਿ ਸਤਿਗੁਰ ਕਬੀਰ ਮਹਾਰਾਜ ਵੀ ਇਹੋ ਕਹਿੰਦੇ ਕਿ ਜੇ ਦੁਨੀਆ ਤੇ ਆ ਕੇ ਕੋਈ ਲਾਲਚ ਕਰਨਾ ਹੈ ਤਾਂ ਉਹਦੇ ਨਾਮ ਦਾ ਕਰ, ਉਹਦੇ ਸਿਮਰਨ ਦਾ ਕਰ। ਕਬੀਰ ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਣ ਜਾਏਂਗੇ ਛੂਟ। ਤੈਨੂੰ ਸਵਾਸਾਂ ਦੀ ਪੂੰਜੀ ਦਿੱਤੀ ਹੈ ਕਿ ਉਸ ਦਾ ਨਾਮ ਸਿਮਰ, ਪਰ ਸਵਾਸਾਂ ਦੀ ਪੂੰਜੀ ਜਦੋਂ ਮੁੱਕ ਗਈ ਫਿਰ ਕੀ ਕਰੂੰਗਾ? ਫਿਰ ਇਸ ਕਰਕੇ ਉਹਨਾਂ ਨੇ ਕਿਹਾ ਕਿ ਜੇਕਰ ਸੱਚ ਨੂੰ ਪਛਾਣ ਲਵੋਗੇ ਤਾਂ ਹੀ ਪਤਾ ਲੱਗਣਾ। ਜਿਨ੍ਹਾਂ ਨੇ ਸੱਚ ਨੂੰ ਪਛਾਣਿਆ, ਦੁਨੀਆ ਨੇ ਉਹਨਾਂ ਨੂੰ ਮਾਰਿਆ, ਉਹਨਾਂ ਦੇ ਬਣੇ ਨਹੀਂ। ਜਦੋਂ ਉਹ ਦੁਨੀਆ ਤੋਂ ਚਲੇ ਗਏ, ਉਹਨਾਂ ਨੂੰ ਫਿਰ ਮੰਨਦੇ ਲੋਕ। ਸੱਚ ਕਿਹਾ ਈਸਾ ਨੇ, ਦੁਨੀਆ ਨੇ ਸੂਲੀ ਤੇ ਚੜਾ ਦਿੱਤਾ। ਜੇਕਰ ਸੱਚ ਨਾ ਬੋਲਦੇ ਤਾਂ ਸੂਲੀ ਤੇ ਕਿਸੇ ਨੇ ਸੀ ਚੜਾਉਣਾ। ਸੱਚ ਨੂੰ ਪਛਾਣਿਆ ਸਤਿਗੁਰੂ ਅਰਜਨ ਦੇਵ ਜੀ ਨੇ, ਤੱਤੀ ਤਵੀ ਤੇ ਬਿਠਾ ਦਿੱਤਾ। ਇਸੇ ਕਰਕੇ ਪਹਿਲੇ ਪਾਤਸ਼ਾਹ ਕਹਿ ਰਹੇ, ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਸੁੱਚਮ ਕਿੱਥੋਂ ਹੋਊਗੀ? ਜੇਕਰ ਨਾਮ ਨੂੰ ਜਪਾਂਗੇ। ਨਾਮ ਨੂੰ ਤਾਂ ਜਪੇ ਨਹੀਂ, ਸਿਮਰਨ ਕੀਤਾ ਨਹੀਂ, ਉਦਾਂ ਹੀ ਕਹੀ ਜਾਂਦੇ ਆ ਪਾਣੀ ਨਾਲ ਚੂਲੀਆਂ ਕਰਕੇ ਵੀ ਅਸੀਂ ਸੁੱਚੇ ਹੋ ਗਏ ਜੀ, ਹੱਥ ਧੋ ਲਏ ਜੀ, ਪਰ ਅੰਦਰ ਤਾਂ ਕਾਲੇ ਪਏ ਆ, ਅੰਦਰ ਤਾਂ ਪਾਪਾਂ ਨਾਲ ਭਰੇ ਪਏ ਆ। ਇਸ ਕਰਕੇ ਸੱਚ ਜਦ ਹੈ ਹੀ ਨਹੀਂ ਤੇ ਸੁੱਚਮ ਕਾਹਦੀ ਹੋਊਗੀ? ਸੋ ਜਿਨ੍ਹਾਂ ਨੇ ਸੱਚ ਨੂੰ ਪਹਿਚਾਣਿਆ ਦੁਨੀਆ ਦੇ ਨਾਲ, ਕਿਉਂਕਿ ਕਿਹਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਇਆ, ਜੋੜ ਇਹਨਾਂ ਦਾ ਹੋਇਆ ਹੀ ਨਹੀਂ। ਜਿਸ ਘਰ ਦੇ ਵਿੱਚ ਵੀ ਵੈਸ਼ਨੋ ਨੇ ਜਨਮ ਲਿਆ, ਉਹਦੇ ਘਰ ਦੇ ਵੀ ਉਹਦੇ ਬੈਰੀ ਬਣ ਗਏ। ਦੁਨੀਆ ਤਾਂ ਬਣਨਾ ਹੀ ਹੈ, ਸ਼ਰੀਕ ਵੀ ਬਣ ਗਏ। ਤੇ ਜਦੋਂ ਦੁਨੀਆ ਤੇ ਉਹ ਚਲੇ ਗਏ ਤੇ ਫਿਰ ਉਹਨਾਂ ਨੂੰ ਪੂਜਦੀ ਦੁਨੀਆ। ਸਤਿਗੁਰੂ ਅਰਜਨ ਦੇਵ ਜੀ ਨੇ ਸੱਚ ਨੂੰ ਪਛਾਣਿਆ, ਤੱਤੀ ਤਵੀ ਤੇ ਬਹਿਣਾ ਪੈ ਗਿਆ।
ਇਸੇ ਤਰੀਕੇ ਦੇ ਨਾਲ ਸੱਚ ਨੂੰ ਜਿਹਨੇ ਪਛਾਣਿਆ, ਉਹ ਕਹਿੰਦੇ ਬਾਂਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਇਹ ਨੌਵੇਂ ਪਾਤਸ਼ਾਹ ਆਪ ਲਿਖ ਰਹੇ ਹੈ। ਕਿਹਨਾਂ ਦੀ ਬਾਂਹ ਪਕੜੀ? ਜਿਨ੍ਹਾਂ ਦੇ ਜਨੇਊ ਲੱਥ ਰਹੇ ਸੀ, ਧੱਕਾ ਹੋ ਰਿਹਾ ਸੀ, ਜ਼ੁਲਮ ਹੋ ਰਿਹਾ ਸੀ। ਸੱਚ ਨੂੰ ਪਛਾਣ ਲਿਆ ਵੀ ਧੱਕਾ ਨਹੀਂ ਹੋਣ ਦੇਣਾ, ਜ਼ੁਲਮ ਨਹੀਂ ਹੋਣ ਦੇਣਾ। ਫਿਰ ਕੀ ਕੀਤਾ? ਸਿਰ ਦੀਜੇ ਬਾਂਹ ਨਾ ਛੋੜੀਏ, ਜਨੇਊ ਨਹੀਂ ਲੱਥਣ ਦੇਣੇ, ਆਪਣਾ ਸਿਰ ਜਿਹੜਾ ਕੁਰਬਾਨ ਕਰ ਦਿੱਤਾ। ਇਸ ਕਰਕੇ ਜਿਨ੍ਹਾਂ ਨੇ ਸੱਚ ਨੂੰ ਪਛਾਣਿਆ, ਉਹ ਦੁਨੀਆ ਤੇ ਅਮਰ ਹੈ, ਉਹ ਮਰਦੇ ਨਹੀਂ ਹੈ, ਸਦਾ ਦੁਨੀਆ ਤੇ ਰਹਿੰਦੇ ਹੈ, ਕਿਉਂਕਿ ਉਹਨਾਂ ਨੇ ਮੋਹ ਨੂੰ ਤਿਆਗ ਦਿੱਤਾ। ਮੋਹ ਹੀ, ਹਉਮੈ ਹੀ ਸਭ ਤੋਂ ਵੱਡਾ ਰੋਗ ਹੈ। ਸੋ ਸਤਿਗੁਰੂ ਸਮਝਾ ਰਹੇ ਹੈ, ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੇ ਹੱਛਾ ਤੋਏ। ਜੇ ਕਹਿੰਦੇ ਹਿਰਦੇ ਦੇ ਵਿੱਚ ਸੱਚ ਹੈ ਤਾਂ ਫਿਰ ਉਹ ਸੱਚ ਨੂੰ ਪਛਾਣ ਸਕਦਾ। ਹਿਰਦਾ ਤਾਂ ਕਪਟ ਦੇ ਨਾਲ ਭਰਿਆ ਪਿਆ, ਹੱਥ ਵਿੱਚ ਕਹਿੰਦੇ ਛੁਰੀ ਹੈ ਤੇ ਮੂੰਹ 'ਚ ਰਾਮ ਰਾਮ ਹੈ, ਬਗਲ 'ਚ ਛੁਰੀ, ਮੂੰਹ 'ਚ ਰਾਮ ਰਾਮ। ਕੂੜ ਕੀ ਮਲ ਉਤਰੇ ਤਨ ਕਰੇ ਅੱਛਾ ਤੋਏ। ਜਿਹੜੀ ਕੂੜ ਦੀ ਮੈਲ ਹੈ, ਕੂੜ ਦੀ ਮੈਲ ਕਿੱਦਾਂ ਉਤਰੂਗੀ? ਤਨ ਧੋਤੇ ਜਿਹੜੇ ਬਾਹਰ ਤੁਹਾਡੇ ਘੱਟਾ ਮਿੱਟੀ ਪਿਆ ਹੈ, ਇਹ ਤਾਂ ਉਤਰ ਜਾਊ, ਪਰ ਮਨ ਦੀ ਮੈਲ ਕਿੱਦਾਂ ਉਤਰੂਗੀ? ਮਨ ਦੀ ਮੈਲ ਤਾਂ ਉਸ ਪਰਮਾਤਮਾ ਦੇ ਨਾਮ ਦੇ ਨਾਲ ਉਤਰਨੀ ਹੈ। ਫਿਰ ਤਾਂ ਅਸੀਂ ਇਹ ਕਹਿ ਹੀ ਨਹੀਂ ਸਕਦੇ ਕਿ ਮਨ ਜਿਹੜਾ ਸਾਡਾ ਸਾਫ਼ ਹੈ। ਜੇ ਮਨ ਦੇ ਵਿੱਚ ਪਾਪ ਹੈ, ਬਦੀਆਂ ਹੈ, ਫਰੇਬ ਹੈ, ਤਾਂ ਫਿਰ ਅਸੀਂ ਜਿੰਨਾ ਮਰਜ਼ੀ ਤਨ ਨੂੰ ਸਵਾਰ ਲਈਏ, ਕਹਿ ਲਈਏ ਵੀ ਸੁੱਚਾ ਹੋ ਗਿਆ, ਨਹੀਂ ਸੁੱਚ ਹੋ ਸਕਦਾ, ਕਿਉਂਕਿ ਅੰਦਰ ਸਾਡੇ ਜਿਹੜਾ ਕਪਟ ਹੈ। ਸੋ ਜੇਕਰ ਸਾਡੇ ਅੰਦਰ ਮੈਲ ਹੈ ਤਾਂ ਉਹ ਪਰਮਾਤਮਾ ਦੇ ਨਾਮ ਦੇ ਨਾਲ ਧੋਤੀ ਜਾਣੀ ਹੈ। ਸੱਚ ਤਾਂ ਪਰ ਜਾਣੀਏ ਜਾਂ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਸੀਏ ਤਾਏ ਪਾਏ ਮੋਖ ਦੁਆਰ। ਸੱਚ ਤਾਂ ਕਹਿੰਦੇ ਤਾਂ ਹੀ ਪਤਾ ਲੱਗਦਾ ਜੇ ਉਸ ਪਰਮਾਤਮਾ ਸੱਚੇ ਦੇ ਨਾਲ ਪਿਆਰ ਹੋ ਜਾਵੇ। ਜਦੋਂ ਉਸ ਸੱਚੇ ਦੇ ਨਾਲ ਪਿਆਰ ਹੁੰਦਾ ਤਾਂ ਦੁਨੀਆ ਦੇ ਕੋਈ ਵੀ ਰਿਸ਼ਤੇ ਜਿਹੜੇ ਰਹਿੰਦੇ ਨਹੀਂ, ਨਾ ਧੀ ਦਾ, ਨਾ ਪੁੱਤਰ ਦਾ, ਨਾ ਭੈਣ ਦਾ, ਨਾ ਭਰਾ ਦਾ, ਨਾ ਮਾਂ ਦਾ, ਨਾ ਪਿਓ ਦਾ, ਸਕੇ ਸੰਬੰਧੀ ਸਭ ਖਤਮ ਹੋ ਜਾਂਦੇ ਹੈ। ਇੱਕੋ ਹੀ ਰਿਸ਼ਤਾ ਹੈ, ਇੱਕ ਓੰਕਾਰ ਦਾ, ਜਿਹਨੇ ਦੁਨੀਆ ਬਣਾਈ ਹੈ ਉਹਦੇ ਨਾਲ ਰਿਸ਼ਤਾ ਹੈ। ਨਾਉ ਸੁਣ ਮਨ ਰਹਸੀਏ ਤਾਂ ਪਾਏ ਮੋਖ ਦਵਾਰ। ਕਹਿੰਦੇ ਮਨ ਜਿਹੜਾ ਹੈ ਬਹੁਤ ਖੁਸ਼ ਹੁੰਦਾ, ਬਹੁਤ ਉਹਨੂੰ ਚਾਅ ਚੜ੍ਹਦਾ, ਤੇ ਜਿਸ ਨੇ ਸੱਚ ਨੂੰ ਪਛਾਣ ਲਿਆ ਉਹ ਫਿਰ ਮੋਖ ਦਵਾਰ ਉਹਨੂੰ ਮਿਲਦਾ। ਮੋਖ ਦਵਾਰ ਕੀ ਹੈ? ਆਤਮਾ ਤੇ ਪਰਮਾਤਮਾ ਦੇ ਵਿੱਚ ਜਿਹੜੀ ਕੂੜ ਦੀ ਦੀਵਾਰ ਹੈ, ਇਹਨੂੰ ਤੋੜਨਾ ਹੈ ਔਰ ਟੁੱਟਣਾ ਜੀਂਦੇ ਜੀਂਦੇ ਹੈ। ਇਹ ਜਿਹੜਾ ਮਾਨਸ ਜਨਮ ਹੈ, ਇਹ ਕਰਮ ਵੀ ਹੈ ਤੇ ਭੋਗੀ ਵੀ ਹੈ। ਇਸ ਦੇ ਵਿੱਚ ਮੋਖ ਦੁਆਰ ਸਿਰਫ ਮਾਨਸ ਜਨਮ ਦੇ ਵਿੱਚ ਹੀ ਮਿਲਦਾ, ਹੋਰ ਕਿਸੇ ਚਾਰੇ ਖਾਣੀਆਂ ਦੇ ਵਿੱਚੋਂ ਇਕੱਲੀ ਮਾਨਸ ਜਾਤ ਹੈ ਜਿਹੜੀ ਉਸ ਪਰਮਾਤਮਾ ਨੂੰ ਪਛਾਣ ਕੇ ਉਹਦੇ ਵਿੱਚ ਮਿਲ ਜਾਂਦੀ ਹੈ। ਲੇਕਿਨ ਜੇਕਰ ਅਸੀਂ ਉਸ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਕੀਤਾ, ਸਿਮਰਨ ਨਹੀਂ ਕੀਤਾ, ਤੇ ਫਿਰ ਅਸੀਂ ਕਹੀਏ ਵੀ ਮਰ ਗਏ ਹਾਂ, ਅਸੀਂ ਸਵਰਗ ਨੂੰ ਚਲੇ ਗਏ ਹਾਂ, ਜੇ ਮੋਖ ਦੁਆਰ ਮਿਲ ਗਿਆ। ਸਵਰਗ ਮਿਲ ਸਕਦਾ ਕਰਮਾਂ ਦੇ ਨਾਲ, ਮੁੜ ਕੇ ਜਨਮ ਮਿਲ ਜਾਊਗਾ। ਨਰਕ ਮਿਲ ਸਕਦਾ ਪਾਪਾਂ ਦੇ ਨਾਲ, ਫਿਰ ਜਨਮ ਮਿਲ ਜਾਊਗਾ। ਪਰ ਮੋਖ ਦੁਆਰ ਤਾਂ ਜਦੋਂ ਸੱਚ ਨੂੰ ਪਛਾਣ ਲਿਆ ਫਿਰ ਮਿਲਣਾ, ਕਿਉਂਕਿ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਮਨ ਜਿਹੜਾ ਉਹ ਕਿੰਨਾ ਹੁਲਾਸ ਦੇ ਵਿੱਚ ਰਹਿੰਦਾ, ਸਦਾ ਆਨੰਦ ਦੇ ਵਿੱਚ ਰਹਿੰਦਾ, ਖੇੜੇ ਦੇ ਵਿੱਚ ਰਹਿੰਦਾ, ਜਿਨ੍ਹਾਂ ਨੇ ਸੱਚ ਨਾਲ ਪਿਆਰ ਕੀਤਾ। ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਉ, ਧਰਤ ਕਾਇਆ ਸਾਧ ਕੇ ਵਿੱਚ ਦੇ ਪਰ ਕਰਤਾ ਬੀਓ। ਕਿਉਂਕਿ ਮਨ ਜਦੋਂ ਕਹਿੰਦੇ ਮੈਲਾ ਆ, ਇਸ ਮਨ ਮੈਲੇ ਲਈ ਕੂੜ ਕੀ ਮਲ ਉਤਰੇ ਤਨ ਕਰੇ ਅੱਛਾ ਧੋਏ, ਜੋ ਸਤਿਗੁਰੂ ਕਹਿ ਰਹੇ ਹੈ। ਜੇ ਕਹਿੰਦੇ ਮਨ ਹੀ ਤੁਹਾਡਾ ਮੈਲਾ ਹੈ ਤੇ ਫਿਰ ਤੁਸੀਂ ਸੱਚ ਨੂੰ ਕਿੱਥੋਂ ਪਛਾਣ ਲਵੋਗੇ? ਇਸੇ ਕਰਕੇ ਤੀਜੇ ਪਾਤਸ਼ਾਹ ਕਹਿ ਰਹੇ ਹੈ, ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਬਿਰਲਾ ਬੁੱਝੇ ਕੋਈ। ਜਿਹੜੇ ਮਨ ਦੇ ਵਿੱਚ ਮੈਲ ਹੈ ਉਹ ਜਿੰਨਾ ਮਰਜ਼ੀ ਤੀਰਥਾਂ ਤੇ ਨਹਾ ਲਵੇ, ਜਿੰਨਾ ਮਰਜ਼ੀ ਭ੍ਰਮਣ ਕਰ ਲਵੇ, ਜਿੰਨੀ ਦੇਰ ਤੱਕ ਮਨ ਜਿਹੜਾ ਹੈ ਉਹ ਸਾਫ਼ ਨਹੀਂ ਤੇ ਉਹਦੇ ਹਿਰਦੇ ਦੇ ਵਿੱਚ ਸੱਚ ਜਿਹੜਾ ਟਿਕ ਨਹੀਂ ਸਕਦਾ। ਇਹ ਜਗਤ ਭਰਮ ਜਿਹੜਾ ਭੁੱਲਿਆ ਫਿਰਦਾ ਕਿ ਪਤਾ ਨਹੀਂ ਅਸੀਂ ਤੀਰਥਾਂ ਤੇ ਜਾ ਕੇ, ਅਸੀਂ ਜਾਂ ਉਹਨਾਂ ਸਥਾਨਾਂ ਤੇ ਜਾ ਕੇ ਜਿੱਥੇ ਅਸੀਂ ਕਿੰਨੇ ਕਿ ਕੁਛ ਸਾਨੂੰ ਸ਼ਾਂਤੀ ਮਿਲੂਗੀ, ਜਿੰਨਾ ਮਰਜ਼ੀ ਘੁੰਮ ਲਓ, ਖੇਡ ਮਨ ਦੀ ਹੈ। ਮਨ ਜਿਹੜਾ ਅਫਰ ਅਵਸਥਾ 'ਚ ਉਦੋਂ ਜਾਣਾ ਹੈ ਜਦੋਂ ਸਾਰੀਆਂ ਵਾਸ਼ਨਾਵਾਂ ਮਰ ਗਈਆਂ, ਆਸਾ ਤ੍ਰਿਸ਼ਨਾਵਾਂ ਖਤਮ ਹੋ ਗਈਆਂ। ਪਰ ਇਹ ਮਰਦੀਆਂ ਕਿਹਦੀਆਂ? ਕਹਿੰਦੇ ਬਿਰਲਾ ਬੁੱਝੇ ਕੋਈ। ਸੱਚ ਨੂੰ ਕੋਈ ਬਿਰਲਾ ਬਿਰਲਾ ਪਛਾਣਦਾ। ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਓ, ਸੱਚ ਕੌਣ ਜਾਣਦਾ? ਜਿਸ ਨੇ ਸੱਚ ਨੂੰ ਪਛਾਣ ਲਿਆ ਉਹਨੂੰ ਜੀਵਨ ਦੀ ਜੁਗਤ ਆ ਗਈ, ਉਸ ਜੀਵ ਨੂੰ ਪਤਾ ਲੱਗ ਗਿਆ ਕੀ ਖਾਣਾ ਹੈ, ਕੀ ਪਹਿਨਣਾ ਹੈ, ਕਿੱਦਾਂ ਸੌਣਾ ਹੈ, ਕਦੋਂ ਬੋਲਣਾ ਹੈ, ਕਦੋਂ ਵੇਖਣਾ ਹੈ, ਕਿਵੇਂ ਵੇਖਣਾ ਹੈ, ਸੁਣਨਾ ਕੀ ਹੈ, ਕਿਉਂਕਿ ਉਹਨਾਂ ਨੂੰ ਸਾਰੇ ਜੀਵਨ ਦੀ ਜੁਗਤ ਆ ਜਾਂਦੀ ਹੈ। ਜਿਨ੍ਹਾਂ ਨੂੰ ਜੀਵਨ ਦੀ ਜੁਗਤ ਨਹੀਂ, ਉਹ ਇਹਨਾਂ ਅੱਖਾਂ ਦੇ ਨਾਲ ਪਾਪ ਕਰ ਰਹੇ ਹੈ, ਮਾੜੀ ਨਜ਼ਰ ਨਾਲ ਦੇਖਣਾ, ਕੰਨਾਂ ਨਾਲ ਪਾਪ ਕਰ ਰਹੇ ਹੈ, ਮਾੜਾ ਸੁਣਨਾ, ਜੀਭ ਨਾਲ ਪਾਪ ਕਰ ਰਹੇ ਹੈ, ਨਿੰਦਿਆ ਕਰਨੀ। ਇਹ ਜੀਵਨ ਦੀ ਜੁਗਤ ਜਿਹੜੀ ਉਹਨਾਂ ਨੂੰ ਆਉਂਦੀ ਨਹੀਂ। ਉਹਨਾਂ ਦੇ ਕਰਮ ਇੰਦਰੇ ਪੈਰ ਵੀ ਜਿਹੜੇ ਹੈ ਉਧਰ ਨੂੰ ਜਾਂਦੇ ਹੈ ਜਿੱਧਰ ਉਹਨਾਂ ਨੂੰ ਲਾਲਚ ਹੈ।
ਸਤਸੰਗ ਵੱਲ ਨਹੀਂ ਜਾਂਦੇ। ਜੀਵਨ ਦੀ ਜੁਗਤ ਉਹਨਾਂ ਨੂੰ ਹੀ ਪਤਾ ਲੱਗਦੀ ਹੈ ਜਿਨ੍ਹਾਂ ਨੇ ਸੱਚ ਨੂੰ ਪਛਾਣ ਲਿਆ, ਜਾਣ ਲਿਆ। ਧਰਤ ਕਾਇਆ ਸਾਧ ਕੇ ਵਿੱਚ ਦੇ ਕਰਤਾ ਬੀਓ। ਇਸ ਕਾਇਆ ਨੂੰ ਉਹ, ਇਸ ਜਿਹੜਾ ਤਨ ਹੈ, ਇਹਨੂੰ ਉਹ ਧਰਤੀ ਸਮਝਦੇ ਹੈ। ਇਹਦੇ ਵਿੱਚ ਫਿਰ ਉਹ ਨਾਮ ਦਾ ਬੀਜ ਪਾਉਂਦੇ ਹੈ। ਉਹ ਜਿਹੜਾ ਬੀਜ ਪਾਉਂਦੇ ਹੈ, ਉਹਨਾਂ ਨੂੰ ਉਸ ਬੀਜ ਦਾ ਫਿਕਰ ਹੈ, ਫਲ ਦਾ ਫਿਕਰ ਨਹੀਂ ਹੈ। ਸੰਸਾਰੀ ਲੋਕ ਫਲ ਦਾ ਫਿਕਰ ਕਰ ਰਹੇ ਹੈ, ਪਰ ਉਹਨਾਂ ਨੂੰ ਫਲ ਦਾ ਫਿਕਰ ਨਹੀਂ ਹੁੰਦਾ। ਇਸ ਕਰਕੇ ਉਹ ਕਹਿੰਦੇ ਉਹ ਬੀਜ ਜਿਹੜਾ ਨਾਮ ਦਾ ਹੈ, ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਬੇਸ, ਭਾਉ ਕਰਮ ਕਰ ਜਮਸੀ ਸੇ ਭਾਗਟ ਕਰ ਦੇਖ। ਜੇਕਰ ਉਹਨਾਂ ਨੇ ਇਸ ਜੀਵਨ ਦੇ ਵਿੱਚ ਇਸ ਧਰਤੀ ਨੂੰ, ਇਸ ਖੇਤ ਨੂੰ ਧਰਤੀ ਸਮਝ ਕੇ ਉਸ ਦੇ ਨਾਮ ਦਾ ਸਿਮਰਨ ਪਾਇਆ, ਬੀਜ ਪਾਇਆ ਤੇ ਸੰਤੋਖ ਦਾ ਸੁਹਾਗਾ ਦਿੱਤਾ ਤੇ ਉਹਦੇ ਡਰ ਦੇ ਵਿੱਚ, ਉਹਦੇ ਪ੍ਰੇਮ ਦੇ ਵਿੱਚ ਰਹੇ, ਤਾਂ ਫਿਰ ਫਲ ਜਿਹੜਾ ਉਹ ਸੱਚ ਦਾ ਲੱਗਣਾ। ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਕੀ ਅਸੀਂ ਕਰਨਾ ਹੈ, ਜੀਵਨ ਦੀ ਜੁਗਤ ਪਤਾ ਲੱਗ ਜਾਂਦੀ, ਕਿਉਂਕਿ ਉਹਨਾਂ ਦਾ ਜਿਉਣਾ ਵੀ ਸੱਚ ਹੈ ਤੇ ਮਰਨਾ ਵੀ ਸੱਚ ਹੈ। ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ ਉਹ ਕਦੀ ਮਰਦੇ ਨਹੀਂ, ਕਿਉਂਕਿ ਉਹ ਤਾਂ ਕਹਿੰਦੇ ਆਖਾ ਜੀਵਾਂ ਬਿਸਰੇ ਮਰ ਜਾਓ। ਉਹ ਤਾਂ ਹਰ ਸਵਾਸ ਸਵਾਸ ਉਸ ਪਰਮਾਤਮਾ ਦਾ ਨਾਮ ਜਪਦੇ ਹੈ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਅਸੀਂ ਇਹ ਮਾੜਾ ਕਰਮ ਹੈ, ਨਹੀਂ ਕਰਨਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਪਰੇ ਹੋ ਜਾਂਦੇ ਹੈ। ਇਸ ਕਰਕੇ ਉਹ ਕਹਿੰਦੇ ਇਸ ਜੀਵਨ ਦੇ ਵਿੱਚ ਹੀ ਉਹ ਆਪਣਾ ਲੇਖਾ ਸਾਰਾ ਉਸ ਪਰਮਾਤਮਾ ਦੇ ਨਾਲ ਮਿਲ ਕੇ ਸਿਮਰਨ ਕਰਕੇ ਲੇਖਾ ਮੁਕਾ ਕੇ ਜਾਂਦੇ ਹੈ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਹੈ, ਕਹੇ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ ਕਿ ਇਸ ਕਾਇਆ ਦੇ ਹੁੰਦਿਆਂ ਹੁੰਦਿਆਂ ਹੀ ਉਹਨੂੰ ਪਾਉਣਾ ਹੈ, ਸੱਚ ਨੂੰ ਪਛਾਣਨਾ ਹੈ, ਸੱਚ ਨੂੰ ਜਾਣਨਾ ਹੈ। ਧਰਤ ਕਾਇਆ ਸਾਧ ਕੇ ਵਿੱਚ ਦੇ ਕਰਤਾ ਜੀਉ। ਸੱਚ ਤਾਂ ਪਰ ਜਾਣੀਏ ਜਾਂ ਸਿੱਖ ਸੱਚੀ ਲੇ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਜਿਨ੍ਹਾਂ ਨੇ ਸੱਚੀ ਉਸ ਸੰਗਤ ਦੇ ਵਿੱਚ ਜਾ ਕੇ, ਸਤ ਸੰਗ ਦੇ ਵਿੱਚ ਜਾ ਕੇ ਗੁਰਮੁਖ ਤੋਂ ਅੱਛੀ ਸਿੱਖ ਲੈ ਲਈ, ਅੱਛੀ ਮੱਤ ਲੈ ਲਈ, ਕਿਉਂਕਿ ਮੱਤ ਜਿਹੜੀ ਹੈ ਉੱਚੀ ਹੋਣੀ ਚਾਹੀਦੀ ਹੈ। ਜਿਹਦੀ ਮੱਤ ਨੀਵੀਂ ਹੈ ਉਹਦੇ ਪੱਲੇ ਕੁਛ ਨਹੀਂ ਹੈ। ਸੱਚ ਤਾਂ ਪਰ ਜਾਣੀਏ ਜਾਂ ਸਿੱਖ ਸੱਚੀ ਲੈ। ਸਿੱਖ ਕਾਹਦੀ ਲੈਣੀ ਹੈ? ਕਰਮ ਕਰਨਾ ਕਾਹਦਾ, ਦਾਨ ਦੇਣਾ, ਕਿਰਤ ਕਰਨੀ, ਵੰਡ ਕੇ ਛਕਣਾ, ਨਾਮ ਜਪਣਾ, ਕਿਸੇ ਦੇ ਮਨ ਨੂੰ ਦੁਖੀ ਨਹੀਂ ਕਰਨਾ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਦਇਆ ਕਰਦਾ, ਜੇ ਕੁਛ ਕੋਲ ਹੈ ਆਪ ਤੋਂ ਛੋਟੇ ਤੇ ਦਇਆ ਕਰਦਾ, ਜਿਹੜਾ ਵੱਡਾ ਹੈ ਉਹਦੇ ਨਾਲ ਸ਼ਰਧਾ ਕਰਦਾ, ਨਮਸਕਾਰ ਕਰਦਾ, ਪ੍ਰੇਮ ਕਰਦਾ।
ਤੇ ਜੇ ਕੋਲ ਕੁਝ ਕਹਿੰਦੇ ਹੈ ਪੁੰਨ ਦਾਨ ਕਰੇ, ਫਿਰ ਉਹ ਪੁੰਨ ਦਾਨ ਕਰਦਾ, ਉਸ ਜੀਅ ਤੇ ਪੁੰਨ ਦਾਨ ਕਰਦਾ ਜਿਹਨੂੰ ਲੋੜ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਜੀਵ ਹੈ ਇਸ ਨੂੰ ਲੋੜ ਹੈ। ਤੇ ਜੇ ਉਹਨਾਂ ਦੇ ਕੋਲ ਹੈ, ਜਿਨ੍ਹਾਂ ਨੇ ਸੱਚ ਪਛਾਣਿਆ, ਉਹ ਰੱਖਦੇ ਨਹੀਂ ਕੋਲ, ਉਹ ਤਾਂ ਵੰਡਦੇ ਆ, ਕਿਉਂਕਿ ਜਿੰਨਾ ਵੀ ਉਹਨਾਂ ਦੇ ਕੋਲ ਖਜ਼ਾਨਾ ਹੈ ਉਹ ਜਿੰਨਾ ਵੰਡਦੇ ਹੈ ਉਨੇ ਵੱਧਦਾ ਹੈ। ਤਾਂ ਜਿਹੜਾ ਦੁਨੀਆ ਦਾ ਖਜ਼ਾਨਾ ਹੈ ਇਹ ਘਟਦਾ ਹੈ। ਜਿੰਨੀ ਮਾਇਆ ਦੁਨੀਆ ਦੀ ਹੈ ਜਿਨ ਇਕੱਠੀ ਕੀਤੀ, ਜਦੋਂ ਵੰਡੂਗਾ ਘਟੂਗੀ, ਪਰ ਨਾਮ ਦਾ ਖਜ਼ਾਨਾ ਇੱਕ ਇਹੋ ਜਿਹਾ ਹੈ, ਜਿੰਨਾ ਵੰਡਾਂਗੇ ਉਨਾ ਹੀ ਵਧੂਗਾ। ਸੋ ਜੇਕਰ ਅਸੀਂ ਉਸ ਪੁੰਨ ਦਾਨ ਦੀ ਗੱਲ ਕਰੀਏ ਤਾਂ ਹੀ ਪਤਾ ਲੱਗਦਾ ਜੇ ਭਾਂਡੇ ਦੇ ਵਿੱਚ ਕੁਛ ਹੈ ਤਾਂ। ਸੋ ਚੌਥੇ ਪਾਤਸ਼ਾਹ ਕਹਿ ਰਹੇ ਹੈ, ਜੋ ਪਾਵੇ ਭਾਂਡੇ ਵਿੱਚ ਵਸਤ, ਸਾ ਨਿਕਲੇ ਕਿਆ ਕੋਈ ਕਰੇ ਵਿਚਾਰਾ। ਕਹਿੰਦੇ ਬੀਜੀਆਂ ਕਿੱਕਰਾਂ ਤੇ ਲੋੜੇ ਦਾਖਾਂ ਜਾਂ ਪਾਪ ਕਰਕੇ ਕਹੇ ਕਿ ਮੈਨੂੰ ਮੁਕਤੀ ਮਿਲ ਜਾਣੀ ਹੈ, ਜੋ ਕਹਿੰਦੇ ਭਾਂਡੇ 'ਚ ਤੂੰ ਪਾਇਆ ਉਹੀ ਨਿਕਲਣਾ। ਭਾਂਡਾ ਕੀ ਹੈ? ਇਹ ਕਾਇਆ ਮਿਲੀ ਹੋਈ ਹੈ। ਇਸ ਤਨ ਦੇ ਹੁੰਦਿਆਂ ਹੁੰਦਿਆਂ ਇਸ ਮਨ ਨੂੰ ਜਿਹੜਾ ਹੈ ਉਹ ਆਸਾ ਤ੍ਰਿਸ਼ਨਾਵਾਂ ਤੋਂ ਖਤਮ ਜਿਹੜਾ ਦੂਰ ਕਰਨਾ, ਅਫੁਰ ਅਵਸਥਾ 'ਚ ਲੈ ਕੇ ਜਾਣਾ, ਸੁੰਨ ਅਵਸਥਾ 'ਚ ਲੈ ਕੇ ਜਾਣਾ, ਜਿੱਥੇ ਕਹਿੰਦੇ ਇਹਨੂੰ ਘੜਨਾ ਹੈ, ਉੱਚੀ ਮੱਤ ਸਾਡੀ ਬਣੇ। ਸੋ ਜੋ ਭਾਂਡਾ ਦੇ ਵਿੱਚ ਕਹਿੰਦੇ ਪਾਇਆ ਉਹ ਉਹੀ ਨਿਕਲਣਾ। ਮਤ ਸੋਚ ਕਿ ਲੋਕਾਂ ਦੇ ਨਾਲ ਠੱਗੀਆਂ ਕਰਕੇ ਤੂੰ ਚੰਗੇ ਜਗ੍ਹਾ ਚਲੇ ਜਾਵੇਂਗਾ, ਨਹੀਂ ਜਾ ਸਕਦਾ। ਤੂੰ ਸੱਚ ਨੂੰ ਪਛਾਣ ਲਵੇਂਗਾ, ਨਹੀਂ ਜਾ ਸਕਦਾ। ਦੁਨੀਆ ਦੀ ਮਾਇਆ ਇਕੱਠੀ ਕਰਕੇ ਤੂੰ ਸੱਚ ਨੂੰ ਪਛਾਣ ਲਵੇਂਗਾ, ਨਹੀਂ ਕਰ ਸਕਦਾ। ਸੱਚ ਤਾਂ ਉਹਨਾਂ ਨੇ ਪਛਾਣਨਾ ਜਿਨ੍ਹਾਂ ਨੇ ਸੁਰਤ ਮਤ ਮਨ ਨੂੰ ਘੜਿਆ ਹੈ। ਇਹ ਘੜ ਤਾਂ ਹੀ ਹੋਣਾ ਜਦੋਂ ਸੱਚ ਦੇ ਮਾਰਗ ਤੇ ਸੱਚੀ ਸਿੱਖ ਲੈ ਕੇ ਕਿਸੇ ਦੀ ਤੂੰ ਚੱਲੇਗਾ। ਸੱਚ ਤਾਂ ਪਰ ਜਾਣੀਏ ਜਾਂ ਆਤਮ ਤੀਰਥ ਕਰੇ ਨਿਵਾਸ, ਸਤਿਗੁਰ ਨੂੰ ਪੁੱਛ ਕੇ ਬਹਿ ਰਹੇ ਕਰੇ ਨਿਵਾਸ। ਜਿਨ੍ਹਾਂ ਨੇ ਸੱਚ ਨੂੰ ਪਛਾਣਿਆ ਉਹ ਅੰਤਰੀਵ ਦੇ ਵਿੱਚ ਵਾਸ ਕਰਦੇ ਹੈ। ਉਹ ਬਾਹਰਲੇ ਤੀਰਥਾਂ ਤੇ ਨਹੀਂ ਨਹਾਉਂਦੇ, ਉਹ ਅੰਦਰਲੇ ਤੀਰਥ ਤੇ ਨਹਾਉਂਦੇ ਹੈ। ਇਸੇ ਕਰਕੇ ਉਹਨਾਂ ਨੇ ਕਿਹਾ, ਈੜਾ ਪਿੰਗਲਾ ਔਰ ਸੁਖਮਨਾ ਤੀਨ ਬਸੇ ਇਕ ਠਾਈ। ਅੰਦਰ ਜਾ ਕੇ ਕਹਿੰਦੇ ਨਹਾਉਂਦੇ ਉਹ ਇਸੇ ਤੀਰਥ ਤੇ ਹੈ, ਅੰਤਰੀਵ ਦੇ ਵਿੱਚ ਨਹਾਉਂਦੇ ਹੈ। ਸਤਿਗੁਰ ਨੂੰ ਪੁੱਛ ਕੇ ਬਹਿ ਰਹੇ ਕਰੇ ਨਿਵਾਸ। ਸਤਿਗੁਰ ਨੂੰ ਪੁੱਛਦੇ ਹੈ। ਜਦੋਂ ਸਤਿਗੁਰ ਦੀ ਸਿੱਖਿਆ ਹੁੰਦੀ ਹੈ ਤੇ ਫਿਰ ਉਹ ਸੱਚ ਦੇ ਵਿੱਚ ਵਾਸਾ ਹੋ ਜਾਂਦਾ ਉਹਨਾਂ ਦਾ, ਕਿਉਂਕਿ ਉਹ ਜਿਹੜਾ ਸੱਚਖੰਡ ਹੈ, ਤਿੱਥੇ ਭਗਤ ਬਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋ। ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ। ਜਦੋਂ ਅੰਤਰੀਵ ਦੇ ਵਿੱਚ ਆਪਾਂ ਚਲੇ ਗਏ ਤਾਂ ਫਿਰ ਸਾਡਾ ਜਿਹੜਾ ਜਿੰਨਾ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਖਤਮ ਹੋ ਜਾਂਦਾ। ਫਿਰ ਅਸੀਂ ਪਛਾਣ ਜਾਂਦੇ ਹਾਂ। ਸੋ ਜਦੋਂ ਅਸੀਂ ਪਛਾਣ ਲਿਆ ਤੇ ਅਸੀਂ ਸੱਚ ਨੂੰ ਉਹਦੇ ਨਾਲ ਬੈਠ ਕੇ ਨਿਵਾਸ ਸਾਡਾ ਹੋ ਜਾਂਦਾ। ਅਸੀਂ ਉਸ ਬੇਗਮਪੁਰੇ ਦੇ ਵਾਸੀ ਬਣ ਜਾਂਦੇ ਹਾਂ, ਸੱਚਖੰਡ ਦੇ ਵਾਸੀ ਬਣ ਜਾਂਦੇ ਹਾਂ। ਪਰ ਦੁਨੀਆ ਦੇ ਉੱਤੇ ਮਤ ਸੋਚੋ ਕਿ ਭੇਖ ਧਾਰ ਕੇ ਜਾਂ ਬਗਲ 'ਚ ਛੁਰੀ, ਮੂੰਹ 'ਚ ਰਾਮ ਰਾਮ ਕਰਕੇ ਇੱਥੇ ਦੁਨੀਆ ਤੇ ਬੜੇ ਬੜੇ ਜਿਹੜੇ ਦਾਨੀ ਹੈ, ਉਹ ਪਾਪੀ ਦੇਖੇ। ਸਾਰਾ ਸਾਲ ਲੁੱਟ ਕੇ, ਗਰੀਬਾਂ ਦਾ ਖੂਨ ਪੀ ਕੇ, ਤਾਂ ਫਿਰ ਉਹ ਦਾਨ ਕਰਕੇ ਦੱਸਦੇ ਹੈ, ਉਹ ਸੱਚ ਨੂੰ ਨਹੀਂ ਪਛਾਣ ਸਕਦੇ। ਜਿਹੜੇ ਗਿਆਨੀ ਆਪਣੇ ਆਪ ਨੂੰ ਕਹਿੰਦੇ ਹੈ, ਸਿਰਫ ਉਹ ਗਿਆਨ ਵੇਚ ਕੇ ਮਾਇਆ ਇਕੱਠੀ ਕਰਦੇ ਫਿਰਦੇ ਹੈ, ਉਹ ਸੱਚ ਨੂੰ ਨਹੀਂ ਪਛਾਣ ਸਕਦੇ। ਜਿਹੜੇ ਦਾਰਸ਼ਨਿਕ ਹੈ, ਬਹੁਤ ਬੜੇ ਬੜੇ ਦਾਰਸ਼ਨਿਕ ਬਣੇ ਹੋਏ ਹੈ, ਉਹ ਵੀ ਮਲੀਨ ਦੇਖੇ ਗਏ। ਜਿਹੜੇ ਕਹਿੰਦੇ ਅਸੀਂ ਸਮਾਜ ਸੁਧਾਰਕ ਹਾਂ, ਅਸੀਂ ਦੇਸ਼ ਭਗਤ ਹਾਂ, ਉਹ ਵੀ ਜਿਹੜੇ ਮਲੀਨ ਦੇਖੇ ਗਏ, ਕਿਉਂਕਿ ਉਹਨਾਂ 'ਚ ਹੰਕਾਰ ਹੈ। ਜਿਹੜੇ ਮਲੀਨ ਤੇ ਹੰਕਾਰੀ ਹੈ, ਉਹ ਸੱਚ ਦੇ ਵਿੱਚ ਵਾਸ ਨਹੀਂ ਕਰ ਸਕਦੇ। ਇਹ ਦੁਨੀਆ ਦੀ ਰੀਤ ਹੈ। ਸੋ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਪਛਾਣਨਾ ਹੈ, ਉਸ ਪ੍ਰਕਾਸ਼ ਨੂੰ ਦੇਖਣਾ ਹੈ, ਉਹ 10ਵੇਂ ਦਵਾਰ ਦੇ ਵਿੱਚ 9 ਦੇ 9 ਦਰਵਾਜ਼ੇ ਆਪਣੇ ਬੰਦ ਕਰਕੇ ਦੇਖਦੇ ਹੈ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ, ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਸੱਚ ਕਹਿੰਦੇ ਸਾਰੇ ਪਾਪਾਂ ਦਾ ਦਾਰੂ ਹੈ। ਤੇ ਸਤਿਗੁਰ ਨਾਨਕ ਜੀ ਕਹਿ ਰਹੇ ਹੈ, ਕਹਿੰਦੇ ਜਿਸ ਦੇ ਪੱਲੇ ਸੱਚ ਹੈ, ਮੈਂ ਉਸ ਦੇ ਅੱਗੇ ਜੋਦੜੀ ਕਰਦਾ, ਬੇਨਤੀ ਕਰਦਾ, ਉਹਦੇ ਚਰਨਾਂ ਦੀ ਧੂੜ ਲੱਭਦਾ, ਕਿਉਂਕਿ ਸੱਚ ਜਿਹੜਾ ਹੈ ਹੁਣ ਸਦਾ ਹੀ ਰਹਿਣਾ, ਉਸਨੇ ਜਾਣਾ ਨਹੀਂ ਹੈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੋਮ ਏਕ ਸੁਆਹੀ, ਬੇਗਮਪੁਰਾ ਸ਼ਹਿਰ ਕਾ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ। ਇਹ ਬੇਗਮਪੁਰੇ ਦੇ ਵਾਸੀ ਉਹਨਾਂ ਨੇ ਹੀ ਬਣਨਾ ਜਿਨ੍ਹਾਂ ਨੇ ਸੱਚ ਨੂੰ ਪਛਾਣ ਲਿਆ। ਸੋ ਸਤਿਗੁਰੂ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਵਾਸਾ ਨਹੀਂ ਹੈ, ਉਹ ਕਦੀ ਵੀ ਸੱਚੇ ਨਹੀਂ ਹੋ ਸਕਦੇ, ਕਿਉਂਕਿ ਤਨ ਧੋਣ ਦੇ ਨਾਲ ਇਹ ਜਿਹੜੇ ਪਾਪ ਨਹੀਂ ਲੱਥ ਸਕਦੇ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਉਸ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਉਣ ਲਈ ਆਪਣੀ ਕਿਰਪਾ ਕਰਨ, ਬਖਸ਼ਿਸ਼ ਕਰਨ, ਮਿਹਰ ਕਰਨ, ਆਪਣਾ ਨਾਮ ਜਪਾਉਣ, ਤਾਂ ਕਿ ਸਵਾਸਾਂ ਦੇ ਰਹਿੰਦਿਆਂ ਰਹਿੰਦਿਆਂ ਕੋਈ ਇਹੋ ਜਿਹੀ ਸਿੱਖਿਆ ਮਿਲ ਜਾਵੇ ਜਿਸ ਦੇ ਨਾਲ ਪਰਮਾਤਮਾ ਦੇ ਨਾਲ ਮੇਲ ਹੋ ਸਕੇ। ਕਿਉਂਕਿ ਜਿੰਨੀ ਦੇਰ ਤੱਕ ਆਤਮਾ ਦਾ ਪਰਮਾਤਮਾ ਨਾਲ ਮੇਲ ਨਹੀਂ ਹੁੰਦਾ, ਤੇ ਫਿਰ ਅਸੀਂ ਮੁੜ ਮੁੜ ਕੇ ਜੰਮਾਂਗੇ, ਜਿਵੇਂ ਕਿ ਆਉਣ ਜਾਣ ਬਣਿਆ ਹੋਇਆ। ਕਿਉਂਕਿ ਜਦੋਂ ਮੌਤ ਦਾ ਡਰ ਹੈ, ਫਿਰ ਸਾਨੂੰ ਰੋਗ ਲੱਗੇ ਹੈ, ਚਿੰਤਾ ਹੈ। ਸੋ ਆਓ ਇਹ ਸਾਰੀਆਂ ਚਿੰਤਾਵਾਂ ਦੂਰ ਕਰਨ ਲਈ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਨ ਕਰੀਏ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।